ਜਗਸੀਰ ਦੀ ਪਤਨੀ ਭੱਜੀ ਭੱਜੀ ਆਈ ਤੇ ਪਤੀ ਨੂੰ ਕਹਿਣ ਲੱਗੀ, ਦੀਪੀ ਤਾਂ ਭੱਜ ਗਈ। ਜਗਸੀਰ ਦੰਦ ਕਿਰਚਦੇ ਹੋਏ ਕਹਿਣ ਲੱਗਿਆ, ਕੀ ਕਹਿ ਰਹੀ ਆ? ਮੈਂ ਕਿਹਾ ਸੀ ਨਾ ਉਸ ਦਾ ਧਿਆਨ ਰੱਖੀਂ। ਬਰਾਤ ਧਰਮਸ਼ਾਲਾ ਪਹੁੰਚਣ ਵਾਲੀ ਆ। ਲੱਗਦਾ ਅੱਜ ਮੇਰਾ ਆਖਰੀ ਦਿਨ ਆ। ਧੀ ਨੇ ਮੇਰਾ ਇਸ ਦੁਨੀਆ ਤੋਂ ਜਾਣ ਦਾ ਇੰਤਜ਼ਾਮ ਕਰ ਦਿੱਤਾ। ਪਤਨੀ ਰੋਣ ਲੱਗੀ, ਕਹਿਣ ਲੱਗੀ, ਹੁਣ ਕੀ ਹੋਵੇਗਾ ਜੀ? ਜਗਸੀਰ ਨੇ ਕਿਹਾ, ਤੇਰੇ ਨਲਾਇਕ ਪੁੱਤਰ ਕਿੱਥੇ ਆ? ਦੋਨਾਂ ਨੂੰ ਕਿਹਾ ਸੀ ਮੈਂ ਕਿ ਇਸ ਪਾਗਲ ਕੁੜੀ ਦਾ ਧਿਆਨ ਰੱਖਿਓ, ਇਹ ਕਦੇ ਵੀ ਭੱਜ ਸਕਦੀ ਹੈ। ਪਤਨੀ ਨੇ ਕਿਹਾ, ਦੋਨੋਂ ਉਸ ਨੂੰ ਲੱਭਣ ਗਏ ਹਨ, ਹਜੇ ਪੰਜ ਮਿੰਟ ਪਹਿਲਾਂ ਹੀ ਭੱਜੀ ਆ। ਪੰਜ ਮਿੰਟ ਦਾ ਨਾਮ ਸੁਣਦੇ ਹੀ ਜਗਸੀਰ ਨੂੰ ਥੋੜ੍ਹੀ ਹਿੰਮਤ ਮਿਲੀ। ਕਹਿਣ ਲੱਗਾ, ਫਿਰ ਤਾਂ ਜ਼ਿਆਦਾ ਦੂਰ ਨਹੀਂ ਗਈ ਹੋਣੀ, ਤੂੰ ਘਰੇ ਹੀ ਲੱਭ, ਪਿੱਛੇ ਵਾੜੇ ਵਿੱਚ ਵੀ ਦੇਖੀਂ, ਹਜੇ ਹਨੇਰਾ ਨਹੀਂ ਹੋਇਆ, ਹੋ ਸਕਦਾ ਹੈ ਘਰ ਵਿੱਚ ਹੀ ਕਿਤੇ ਲੁਕੀ ਬੈਠੀ ਹੋਵੇ ਤੇ ਰਾਤ ਹੋਣ ਦਾ ਇੰਤਜ਼ਾਰ ਕਰ ਰਹੀ ਹੋਵੇ। ਪੂਰਾ ਪਰਿਵਾਰ ਦੀਪੀ ਨੂੰ ਲੱਭਣ ਲੱਗ ਗਿਆ। ਵੈਸੇ ਤਾਂ ਪੂਰਾ ਪਿੰਡ ਜਾਣਦਾ ਸੀ ਕਿ ਦੀਪੀ ਤੇ ਰਮਨ ਦਾ ਚੱਕਰ ਚੱਲ ਰਿਹਾ। ਰਮਨ ਨਾਲ ਦੇ ਪਿੰਡ ਦਾ ਮੁੰਡਾ ਸੀ। ਦੋ ਵਾਰ ਰਮਨ ਤੇ ਦੀਪੀ ਦੇ ਪਰਿਵਾਰ ਦੇ ਵਿਚਕਾਰ ਇਸ ਗੱਲ ਨੂੰ ਲੈ ਕੇ ਝਗੜਾ ਵੀ ਹੋ ਚੁੱਕਿਆ ਸੀ। ਰਮਨ ਇੱਕ ਲੋਫਰ ਤੇ ਆਵਾਰਾ ਮੁੰਡਾ ਸੀ। ਦੀਪੀ ਤੇ ਉਸ ਦੀ ਜਾਤ ਵੀ ਅਲੱਗ ਸੀ, ਪਰ ਉਸਨੇ ਦੀਪੀ ਨੂੰ ਆਪਣੇ ਪ੍ਰੇਮ ਜਾਲ ਵਿੱਚ ਇਸ ਤਰ੍ਹਾਂ ਫਸਾ ਲਿਆ ਸੀ ਕਿ ਦੀਪੀ ਉਸ ਦੇ ਬਿਨਾਂ ਜਿਉਣ ਦੀ ਸੋਚ ਵੀ ਨਹੀਂ ਸੀ ਸਕਦੀ। ਦੀਪੀ ਬਹੁਤ ਸੋਹਣੀ ਸੀ। ਜਗਸੀਰ ਨੇ ਉਸ ਦੇ ਲਈ ਇੱਕ ਸੋਹਣਾ ਤੇ ਚੰਗੇ ਘਰ ਦਾ ਮੁੰਡਾ ਦੇਖ ਕੇ ਉਸ ਦੀ ਮੰਗਣੀ ਕਰ ਦਿੱਤੀ ਸੀ। ਉਹ ਸਿਰਫ ਪੰਜਵੀਂ ਪਾਸ ਸੀ। ਉਸ ਜ਼ਮਾਨੇ ਵਿੱਚ ਕੁੜੀਆਂ ਨੂੰ ਜ਼ਿਆਦਾ ਪੜ੍ਹਾਉਣ ਦਾ ਰਿਵਾਜ ਵੀ ਨਹੀਂ ਸੀ। ਇਸ ਲਈ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਬਾਅਦ ਦੀਪੀ ਦੀ ਪੜ੍ਹਾਈ ਬੰਦ ਕਰਵਾ ਦਿੱਤੀ ਗਈ ਸੀ। ਚਾਰ ਭੈਣਾਂ ਵਿੱਚੋਂ ਇੱਕ ਦੀਪੀ ਹੀ ਪੜ੍ਹੀ ਸੀ, ਬਾਕੀ ਭੈਣਾਂ ਨੇ ਤਾਂ ਸਕੂਲ ਦਾ ਮੂੰਹ ਵੀ ਨਹੀਂ ਸੀ ਵੇਖਿਆ। ਦੀਪੀ ਉਹਨਾਂ ਵਿੱਚੋਂ ਸਭ ਤੋਂ ਛੋਟੀ ਸੀ, ਇਸ ਲਈ ਉਸ ਨੂੰ ਪੰਜਵੀਂ ਪਾਸ ਕਰਨ ਦਾ ਮੌਕਾ ਮਿਲ ਗਿਆ ਸੀ। ਖੇਤਾਂ ਵੱਲ ਜਾਂਦੇ ਸਮੇਂ ਦੀਪੀ ਤੇ ਰਮਨ ਦੀਆਂ ਅੱਖਾਂ ਚਾਰ ਹੋ ਗਈਆਂ ਸੀ। ਬੰਦਸ਼ਾਂ ਤੇ ਨਿਗਰਾਨੀ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਦੀਪੀ ਭਟਕ ਗਈ। ਜਦੋਂ ਰਮਨ ਰੋਜ਼ ਘਰ ਦੇ ਚੱਕਰ ਲਗਾਉਣ ਲੱਗਾ ਤਾਂ ਗੱਲ ਆਮ ਹੋ ਗਈ। ਦੋਨਾਂ ਪਰਿਵਾਰਾਂ ਵਿੱਚ ਬਹਿਸ ਬਸਈਆ ਹੋਇਆ। ਦੀਪੀ ਦੇ ਬਾਪ ਨੂੰ ਲੱਗਦਾ ਸੀ ਕਿ ਰਮਨ ਹੀ ਉਸ ਦੀ ਧੀ ਦੇ ਪਿੱਛੇ ਪਿਆ, ਪਰ ਜਦੋਂ ਧੀ ਦੀ ਇਸ ਤਰ੍ਹਾਂ ਮੰਗਣੀ ਕਰ ਦਿੱਤੀ ਤਾਂ ਦੀਪੀ ਰੋਣ ਲੱਗੀ ਸੀ। ਕਹਿਣ ਲੱਗੀ, ਵਿਆਹ ਕਰੂੰਗੀ ਤਾਂ ਰਮਨ ਨਾਲ ਹੀ ਕਰੂੰਗੀ, ਨਹੀਂ ਤਾਂ ਕਿਸੇ ਦੇ ਨਾਲ ਨਹੀਂ ਕਰਨਾ। ਜਗਸੀਰ ਨੇ ਧੀ ਨੂੰ ਬਹੁਤ ਸਮਝਾਇਆ, ਇੱਜ਼ਤ ਦੀ ਦੁਹਾਈ ਦਿੱਤੀ, ਦੋ ਚਾਰ ਥੱਪੜ ਵੀ ਲਾਏ, ਘਰ ਤੋਂ ਨਿਕਲਣਾ ਵੀ ਬੰਦ ਕਰ ਦਿੱਤਾ ਤੇ ਮੰਗਣੀ ਤੋਂ ਤੁਰੰਤ ਬਾਅਦ ਹੀ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ। ਪਰ ਕਹਿੰਦੇ ਨੇ ਨਾ, ਪਿਆਰ ਕਰਨ ਵਾਲੇ ਆਪਣੇ ਪ੍ਰੇਮੀ ਤੋਂ ਬਿਨਾਂ ਕਿਸੇ ਦੇ ਨਹੀਂ ਹੁੰਦੇ। ਉਹੀ ਹੋਇਆ, ਦੀਪੀ ਵਿਆਹ ਵਾਲੇ ਦਿਨ ਧੋਖਾ ਦੇ ਗਈ। ਜਗਸੀਰ ਤੇ ਉਸ ਦੀ ਪਤਨੀ ਚੁੱਪਚਾਪ ਉਸ ਨੂੰ ਘਰ ਵਿੱਚ ਲੱਭ ਰਹੇ ਸੀ। ਇੰਨੇ ਵਿੱਚ ਉਸ ਦੇ ਦੋਨੋਂ ਪੁੱਤਰ ਵਾਪਸ ਆ ਗਏ। ਉਹਨਾਂ ਦੇ ਨਾਲ ਦੀਪੀ ਦੀ ਸਹੇਲੀ ਸੀ।
ਵੱਡੇ ਪੁੱਤਰ ਨੇ ਕਿਹਾ, ਬਾਪੂ, ਇਹ ਰਮਨ ਤੇ ਦੀਪੀ ਬਾਰੇ ਸਭ ਕੁਝ ਜਾਣਦੀ ਆ, ਇਸ ਨੂੰ ਪੱਕਾ ਪਤਾ ਕਿ ਦੀਪੀ ਕਿੱਥੇ ਆ। ਫਿਰ ਦੀਪੀ ਦੀ ਸਹੇਲੀ ਤੋਂ ਜਦੋਂ ਸਖਤੀ ਨਾਲ ਪੁੱਛਤਾਛ ਕੀਤੀ ਗਈ ਤਾਂ ਉਹ ਡਰ ਗਈ। ਉਸਨੇ ਦੱਸਿਆ ਕਿ ਦੀਪੀ ਕਿੱਥੇ ਲੁਕੀ ਹੋਈ ਆ। ਦੇਖਿਆ ਤਾਂ ਦੀਪੀ ਘਰ ਦੇ ਪਿੱਛੇ ਵਾੜੇ ਵਿੱਚ ਹੀ ਲੁਕੀ ਹੋਈ ਸੀ। ਵਾੜੇ ਵਿੱਚ ਬਣੇ ਛੱਪਰ ਵਿੱਚ ਪਏ ਪਸ਼ੂਆਂ ਦੇ ਚਾਰੇ ਵਿੱਚ ਉਸਨੇ ਖੁਦ ਨੂੰ ਇਸ ਤਰ੍ਹਾਂ ਲੁਕੋ ਕੇ ਰੱਖਿਆ ਸੀ ਕਿ ਕਿਸੇ ਨੂੰ ਵੀ ਨਜ਼ਰ ਨਾ ਆਵੇ। ਸਹੇਲੀ ਰਮਨ ਦੇ ਸੁਨੇਹੇ ਦਿੰਦੀ ਰਹਿੰਦੀ ਸੀ। ਉਸ ਤੋਂ ਬਾਅਦ ਰਾਤ ਨੂੰ ਦੋਨਾਂ ਦਾ ਭੱਜਣ ਦਾ ਇਰਾਦਾ ਸੀ। ਜਦੋਂ ਉਸ ਨੂੰ ਛੱਪਰ ਵਿੱਚੋਂ ਕੱਢਿਆ ਗਿਆ ਤਾਂ ਉਹ ਪਸੀਨੇ ਤੇ ਤੂੜੀ ਨਾਲ ਲਿਬੜੀ ਭੂਤ ਵਾਂਗ ਲੱਗ ਰਹੀ ਸੀ। ਕੱਚੀ ਯੋਜਨਾ ਸੀ, ਇਸ ਲਈ ਫੜੀ ਗਈ। ਫੜੇ ਜਾਣ ਤੋਂ ਬਾਅਦ ਉਹੀ ਹੋਇਆ ਜੋ ਇੱਕ ਹਾਰਿਆ ਹੋਇਆ ਬਾਪ ਕਰਦਾ। ਉਸਨੇ ਧੀ ਦੇ ਹੱਥ ਵਿੱਚ ਪਿਸਤੌਲ ਦਿੰਦਿਆਂ ਕਿਹਾ, ਆ ਲੈ ਫੜ ਇਹਨੂੰ ਤੇ ਸਭ ਤੋਂ ਪਹਿਲਾਂ ਮੈਨੂੰ ਖਤਮ ਕਰ, ਫਿਰ ਤੂੰ ਜਿੱਥੇ ਭੱਜਣਾ ਭੱਜ ਲਈਂ। ਉਸ ਤੋਂ ਬਾਅਦ ਦੀਪੀ ਕੁਝ ਨਾ ਬੋਲੀ। ਉਹ ਇੱਕਦਮ ਸ਼ਾਂਤ ਹੋ ਗਈ ਤੇ ਚੁੱਪਚਾਪ ਵਿਆਹ ਦੀਆਂ ਸਾਰੀਆਂ ਰਸਮਾਂ ਨੂੰ ਨਿਭਾਉਂਦੇ ਹੋਏ ਪਤੀ ਦੇ ਨਾਲ ਸਹੁਰੇ ਚਲੀ ਗਈ। ਵਿਆਹ ਵਾਲੀ ਰਾਤ ਨੂੰ ਜਦੋਂ ਪਤੀ ਕਮਰੇ ਵਿੱਚ ਆਇਆ ਤਾਂ ਦੀਪੀ ਪੂਰੀ ਤਿਆਰੀ ਦੇ ਨਾਲ ਬੈਠੀ ਸੀ ਕਿ ਜੇਕਰ ਉਹ ਉਸ ਨੂੰ ਛੂਹਣ ਦੀ ਕੋਸ਼ਿਸ਼ ਕਰੂਗਾ ਤਾਂ ਉਹ ਸਾਫ਼ ਮਨ੍ਹਾ ਕਰ ਦੇਵੇਗੀ, ਉਸ ਨੂੰ ਆਪਣੇ ਪਿਆਰ ਦੇ ਬਾਰੇ ਸਭ ਕੁਝ ਦੱਸ ਦੇਵੇਗੀ। ਪਰ ਉਸ ਨੂੰ ਹੈਰਾਨੀ ਹੋਈ ਜਦੋਂ ਪਤੀ ਚੁੱਪਚਾਪ ਆ ਕੇ ਬਿਨਾਂ ਬੋਲੇ ਦੂਜੇ ਮੰਜੇ ਤੇ ਲੇਟ ਗਿਆ। ਦੀਪੀ ਆਪਣੇ ਦਾਜ ਵਿੱਚ ਦਿੱਤੇ ਹੋਏ ਬੈੱਡ ਤੇ ਦੁਲਹਨ ਬਣੀ ਬੈਠੀ ਪਤੀ ਨੂੰ ਸੌਂਦੇ ਹੋਏ ਦੇਖ ਰਹੀ ਸੀ। ਉਸ ਨੂੰ ਬਹੁਤ ਅਜੀਬ ਲੱਗਿਆ ਕਿ ਇਹ ਕਿਹੋ ਜਿਹਾ ਆਦਮੀ ਹੈ ਕਿ ਆਪਣੇ ਵਿਆਹ ਵਾਲੀ ਰਾਤ ਹੀ ਪਤਨੀ ਨਾਲ ਬਿਨਾਂ ਕੋਈ ਗੱਲ ਕੀਤੇ ਚੁੱਪਚਾਪ ਸੌਂ ਰਿਹਾ। ਜਦੋਂ ਵਿਚਾਰਾਂ ਦੀ ਇਸ ਉਲਝਣ ਕਾਰਨ ਦੀਪੀ ਦੇ ਦਿਮਾਗ ਵਿੱਚ ਹਲਚਲ ਹੋਣ ਲੱਗੀ ਤਾਂ ਉਸਨੇ ਆਵਾਜ਼ ਦੇ ਕੇ ਪਤੀ ਨੂੰ ਕਿਹਾ, ਸੁਣਦਾ ਨਹੀਂ, ਸੌਂ ਗਿਆ? ਉਸ ਦਾ ਪਤੀ ਮੇਜਰ ਅੱਖਾਂ ਬੰਦ ਕੀਤੇ ਹੀ ਬੋਲਿਆ, ਨੀਂਦ ਆ ਰਹੀ ਆ, ਤੂੰ ਵੀ ਸੌਂ ਜਾ। ਦੀਪੀ ਕਹਿਣ ਲੱਗੀ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਉਹ ਕਹਿਣ ਲੱਗਾ, ਮੈਂ ਜਾਣਦਾ ਤੂੰ ਕੀ ਗੱਲ ਕਰਨੀ ਆ, ਥੱਕਿਆ ਹੋਇਆ, ਇਸ ਲਈ ਕੱਲ੍ਹ ਗੱਲ ਕਰਾਂਗੀ। ਦੀਪੀ ਦਾ ਦਿਮਾਗ ਫਟਣ ਵਾਂਗ ਹੋ ਗਿਆ ਸੀ। ਕਹਿਣ ਲੱਗੀ, ਕੀ ਜਾਣਦਾ? ਉਹ ਕਹਿਣ ਲੱਗਾ, ਇਹੀ ਕਿ ਤੂੰ ਮੇਰੀ ਨਹੀਂ ਆ, ਇੱਕ ਪਰਾਈ ਔਰਤ ਨੂੰ ਵਿਆਹ ਕੇ ਲਿਆਇਆ ਮੈਂ। ਜਦੋਂ ਹੁਣ ਦੀਪੀ ਦਾ ਦਿਲ ਧੱਕ ਧੱਕ ਕਰਨ ਲੱਗਾ ਤਾਂ ਉਹ ਕਹਿਣ ਲੱਗੀ, ਤੂੰ ਕਿਵੇਂ ਜਾਣਦਾ? ਜੇਕਰ ਜਾਣਦਾ ਸੀ ਤੇ ਫਿਰ ਵਿਆਹ ਕਿਉਂ ਕੀਤਾ? ਉਹ ਕਹਿਣ ਲੱਗਾ, ਵਿਆਹ ਕਰਨਾ ਤਾਂ ਮਜਬੂਰੀ ਸੀ, ਜੇਕਰ ਨਾ ਕਰਦਾ ਤਾਂ ਤੇਰੇ ਬਾਪ ਦੀ ਇੱਜ਼ਤ ਨਿਲਾਮ ਹੋ ਜਾਂਦੀ, ਮੇਰੇ ਪਰਿਵਾਰ ਦੀ ਇੱਜ਼ਤ ਵੀ ਮਿੱਟੀ ਵਿੱਚ ਮਿਲ ਜਾਂਦੀ। ਖਾਲੀ ਹੱਥ ਬਰਾਤ ਵਾਪਸ ਆਉਂਦੀ ਤਾਂ ਸਾਡਾ ਤਾਂ ਵਾਪਸ ਪਿੰਡ ਵਿੱਚ ਆਉਣਾ ਮੁਸ਼ਕਲ ਹੋ ਜਾਂਦਾ। ਫਿਰ ਦੀਪੀ ਨੇ ਪੁੱਛਿਆ, ਇਹ ਵੀ ਦੱਸ ਦੇ ਕਿ ਪਰਾਈ ਕਿਵੇਂ ਆ? ਉਹ ਮੰਜੇ ਤੇ ਬੈਠਦਾ ਹੋਇਆ ਕਹਿਣ ਲੱਗਾ, ਇੱਕ ਰਮਨ ਨਾਂ ਦਾ ਮੁੰਡਾ ਆਇਆ ਸੀ ਜਦੋਂ ਬਰਾਤ ਧਰਮਸ਼ਾਲਾ ਵਿੱਚ ਰੁਕੀ ਸੀ। ਖੁਦ ਨੂੰ ਤੇਰਾ ਆਸ਼ਿਕ ਦੱਸ ਰਿਹਾ ਸੀ। ਕਹਿ ਰਿਹਾ ਸੀ ਤੂੰ ਉਸ ਦੀ ਆਂ, ਤੂੰ ਉਸ ਨਾਲ ਪਿਆਰ ਹੀ ਨਹੀਂ ਕਰਦੀ, ਸਗੋਂ ਉਸ ਦੇ ਨਾਲ ਬਹੁਤ ਵਾਰ ਸੁੱਤੀ ਵੀ ਹੋਈ ਆਂ। ਇਸ ਲਈ ਮੈਂ ਤੇਰੇ ਨਾਲ ਵਿਆਹ ਨਾ ਕਰਕੇ ਚੁੱਪਚਾਪ ਵਾਪਸ ਘਰ ਚਲਾ ਜਾਵਾਂ। ਦੀਪੀ ਦਾ ਦਿਮਾਗ ਸਾਂ-ਸਾਂ ਕਰਨ ਲੱਗਾ। ਉਹ ਕਹਿਣ ਲੱਗੀ, ਤੂੰ ਉਸ ਨੂੰ ਕੀ ਜਵਾਬ ਦਿੱਤਾ? ਮੇਜਰ ਨੇ ਜਵਾਬ ਦਿੱਤਾ, ਤੂੰ ਮੇਰੀ ਹੋਣ ਵਾਲੀ ਪਤਨੀ ਸੀ, ਤੇਰੇ ਬਾਰੇ ਕੋਈ ਊਲ ਜਲੂਲ ਕਹੇ ਮੈਂ ਕਿਵੇਂ ਸਹਿਣ ਕਰ ਸਕਦਾ ਸੀ? ਮੈਂ ਉਸ ਨੂੰ ਕਿਹਾ ਕਿ ਤੇਰੇ ਵਰਗੇ ਰਾਹ ਤੁਰੇ ਜਾਂਦੇ ਦੀ ਗੱਲ ਤੇ ਮੈਂ ਕਿਉਂ ਯਕੀਨ ਕਰਾਂ? ਉਹ ਤੈਨੂੰ ਨਹੀਂ ਮਿਲੀ, ਇਸ ਲਈ ਤੂੰ ਉਸ ਤੇ ਚਿੱਕੜ ਸੁੱਟ ਰਿਹਾ। ਅੰਗੂਰ ਖੱਟੇ ਉਦੋਂ ਹੀ ਲੱਗਦੇ ਆ ਜਦੋਂ ਹੱਥ ਵਿੱਚ ਨਹੀਂ ਆਉਂਦੇ। ਦੀਪੀ ਹੈਰਾਨ ਹੁੰਦਿਆਂ ਕਹਿਣ ਲੱਗੀ, ਜਦੋਂ ਤੂੰ ਉਸ ਦੀ ਗੱਲ ਤੇ ਭਰੋਸਾ ਹੀ ਨਹੀਂ ਕੀਤਾ, ਫਿਰ ਮੈਂ ਪਰਾਈ ਕਿਵੇਂ ਹੋ ਗਈ? ਉਹ ਉਦਾਸ ਹੁੰਦਿਆਂ ਹੋਇਆਂ ਕਹਿਣ ਲੱਗਾ, ਤੂੰ ਘਰੋਂ ਭੱਜਣ ਦੇ ਲਈ ਛੱਪਰ ਵਿੱਚ ਜਾ ਕੇ ਲੁੱਕ ਗਈ ਸੀ। ਇਹ ਗੱਲ ਵੀ ਪੂਰਾ ਪਿੰਡ ਜਾਣਦਾ। ਗੁਆਂਢੀਆਂ ਨੇ ਪੂਰਾ ਨਜ਼ਾਰਾ ਆਪਣੀਆਂ ਅੱਖਾਂ ਨਾਲ ਦੇਖਿਆ ਸੀ। ਤੇਰੇ ਆਸ਼ਕ ਨੇ ਇਹ ਗੱਲ ਵੀ ਮੇਰੇ ਤੱਕ ਪਹੁੰਚਾਉਣ ਦੇ ਲਈ ਇੱਕ ਆਦਮੀ ਭੇਜਿਆ ਸੀ। ਇਹ ਸਭ ਸੁਣ ਕੇ ਦੀਪੀ ਦੇ ਸਰੀਰ ਵਿੱਚੋਂ ਤਾਂ ਜਿਵੇਂ ਜਾਨ ਹੀ ਨਿਕਲ ਗਈ। ਹਿੰਮਤ ਜਵਾਬ ਦੇ ਗਈ। ਉਹ ਮਾਯੂਸ ਹੁੰਦਿਆਂ ਕਹਿਣ ਲੱਗੀ, ਹਾਂ, ਮੈਂ ਰਮਨ ਨੂੰ ਪਿਆਰ ਕਰਦੀ ਹਾਂ, ਪਰ ਇਹ ਗਲਤ ਹੈ ਕਿ ਸਾਡਾ ਕੋਈ ਸਰੀਰਕ ਸੰਬੰਧ ਹੈ। ਮੇਰੇ ਮਨ ਤੇ ਉਸ ਦਾ ਕਬਜ਼ਾ ਜ਼ਰੂਰ ਹੈ, ਪਰ ਤਨ ਨੂੰ ਮੈਂ ਕਿਸੇ ਨੂੰ ਹੱਥ ਵੀ ਨਹੀਂ ਲਾਉਣ ਦਿੱਤਾ। ਮੇਜਰ ਨੇ ਜਵਾਬ ਵਿੱਚ ਪੁੱਛਿਆ, ਵਿਆਹ ਵਾਲੇ ਦਿਨ ਇਹ ਨਾਟਕ ਕਰਨ ਦੀ ਕੀ ਲੋੜ ਸੀ? ਪਿਆਰ ਸੀ ਤਾਂ ਪਹਿਲਾਂ ਹੀ ਭੱਜ ਜਾਂਦੀ ਜਾਂ ਕੁਝ ਹੋਰ ਕਰ ਲੈਂਦੀ। ਦੀਪੀ ਚੁੱਪ ਹੋ ਗਈ। ਉਹ ਫਿਰ ਕਹਿਣ ਲੱਗਾ, ਪਤਾ, ਜਦੋਂ ਪਹਿਲੀ ਵਾਰ ਤੇਰੀ ਫੋਟੋ ਮੈਨੂੰ ਦਿਖਾਈ ਗਈ ਸੀ, ਮੈਨੂੰ ਉਦੋਂ ਫੋਟੋ ਬਹੁਤ ਪਿਆਰੀ ਲੱਗੀ ਸੀ। ਫਿਰ ਜਿਸ ਦਿਨ ਤੈਨੂੰ ਦੇਖਣ ਗਿਆ, ਉਦੋਂ ਤਾਂ ਤੇਰੀ ਖੂਬਸੂਰਤੀ ਤੇ ਭੋਲੇਪਨ ਤੇ ਮੈਂ ਡੁੱਲ ਹੀ ਗਿਆ ਸੀ। ਮੈਂ ਤੈਨੂੰ ਲੈ ਕੇ ਬਹੁਤ ਸੁਪਨੇ ਦੇਖੇ ਸੀ, ਪਰ ਜ਼ਿੰਦਗੀ ਦੇ ਸਭ ਤੋਂ ਅਹਿਮ ਦਿਨ ਤੇ ਸਾਰੇ ਸੁਪਨੇ ਟੁੱਟ ਗਏ। ਦੀਪੀ ਕੁਝ ਨਾ ਬੋਲੀ। ਬੋਲ ਵੀ ਕੀ ਸਕਦੀ ਸੀ? ਉਸਦੇ ਕੋਲ ਬੋਲਣ ਦੇ ਲਈ ਕੁਝ ਸੀ ਹੀ ਨਹੀਂ। ਉਹ ਫਿਰ ਕਹਿਣ ਲੱਗਾ, ਜਿਸ ਦਿਨ ਤੈਨੂੰ ਦੇਖਣ ਗਿਆ ਸੀ, ਉਸੇ ਦਿਨ ਦੱਸ ਦਿੰਦੀ ਤਾਂ ਇੰਨੀ ਤਕਲੀਫ ਤੇ ਸਮੱਸਿਆਵਾਂ ਨਾ ਆਉਂਦੀਆਂ। ਪਰ ਤੂੰ ਤਾਂ ਉਸ ਦਿਨ ਕੁਝ ਬੋਲੀ ਵੀ ਨਹੀਂ। ਮੈਨੂੰ ਲੱਗਿਆ ਕਿ ਲੋਕ ਲਾਜ ਦੇ ਕਾਰਨ ਚੁੱਪ ਹੈ। ਮੈਨੂੰ ਕੀ ਪਤਾ ਸੀ ਕਿ ਜਿਸ ਦਿਲ ਵਿੱਚ ਘਰ ਬਣਾਉਣ ਦੇ ਮੈਂ ਸੁਪਨੇ ਦੇਖ ਰਿਹਾ ਸੀ, ਉਹ ਕਿਸੇ ਹੋਰ ਦੇ ਨਾਮ ਹੋ ਚੁੱਕਿਆ। ਦੀਪੀ ਨੇ ਕਿਹਾ, ਤੂੰ ਬਹੁਤ ਸਮਝਦਾਰ ਹੈ, ਹੁਣ ਦੱਸ ਮੈਨੂੰ ਕੀ ਕਰਨਾ ਚਾਹੀਦਾ? ਮੇਜਰ ਨੇ ਜਵਾਬ ਦਿੱਤਾ, ਤੇਰੀ ਆਪਣੀ ਜ਼ਿੰਦਗੀ ਆ, ਤੈਨੂੰ ਹੀ ਪਤਾ ਹੋਣਾ ਚਾਹੀਦਾ ਕਿ ਕੀ ਕਰੇਂਗੀ। ਮੈਂ ਆਪਣੀ ਦੱਸ ਸਕਦਾ ਮੈਂ ਕੀ ਕਰਾਂਗਾ। ਦੀਪੀ ਨੇ ਧੜਕਦੇ ਦਿਲ ਨਾਲ ਪੁੱਛਿਆ, ਤਾਂ ਦੱਸ ਕੀ ਕਰੇਂਗਾ? ਉਹ ਉਦਾਸ ਹੁੰਦਿਆਂ ਹੋਇਆਂ ਕਹਿਣ ਲੱਗਾ, ਮੇਰੇ ਵੱਲੋਂ ਤੈਨੂੰ ਖੁੱਲ੍ਹੀ ਛੁੱਟੀ ਹੈ। ਤੇਰਾ ਦਿਲ ਹੀ ਮੇਰਾ ਨਹੀਂ ਤਾਂ ਤੇਰੇ ਸਰੀਰ ਦਾ ਮੈਂ ਕੀ ਕਰਨਾ? ਇਸ ਲਈ ਜਦੋਂ ਤੂੰ ਪੇਕੇ ਜਾਵੇਂਗੀ ਉਦੋਂ ਮੈਂ ਤੈਨੂੰ ਲੈਣ ਨਹੀਂ ਆਵਾਂਗਾ। ਜੋ ਤੇਰੀ ਮਰਜ਼ੀ ਹੋਵੇ ਉਹੀ ਕਰੀਂ। ਦੀਪੀ ਕਹਿਣ ਲੱਗੀ, ਵਿਦਾ ਹੋਣ ਤੋਂ ਬਾਅਦ ਪੇਕਿਆਂ ਤੋਂ ਕੋਈ ਨਾ ਕੋਈ ਹਰ ਕੁੜੀ ਦੇ ਨਾਲ ਉਸਦੇ ਸਹੁਰੇ ਆਉਂਦਾ, ਫਿਰ ਇੱਕ ਦੋ ਦਿਨਾਂ ਬਾਅਦ ਉਸ ਨੂੰ ਵਿਦਾ ਕਰਾ ਕੇ ਲੈ ਜਾਂਦਾ। ਪਰ ਸ਼ਾਇਦ ਮੈਂ ਉਹਨਾਂ ਦੇ ਲਈ ਹੁਣ ਮਰ ਚੁੱਕੀ ਹਾਂ। ਉਹ ਮੈਨੂੰ ਘਰੋਂ ਕੱਢਣਾ ਚਾਹੁੰਦੇ ਸੀ, ਸੋ ਕੱਢ ਦਿੱਤਾ। ਮੇਰੇ ਨਾਲ ਤਾਂ ਕੋਈ ਆਇਆ ਵੀ ਨਹੀਂ। ਹੁਣ ਜੇ ਮੈਨੂੰ ਕੋਈ ਲੈਣ ਨਹੀਂ ਆਇਆ ਤਾਂ ਤੂੰ ਕੀ ਕਰੇਂਗਾ? ਫਿਰ ਮੇਜਰ ਨੇ ਜਵਾਬ ਦਿੱਤਾ, ਹਜੇ ਉਡੀਕ ਕਰ, ਕੋਈ ਨਾ ਕੋਈ ਜ਼ਰੂਰ ਆਊਗਾ। ਹੁਣ ਸੌਂ ਜਾ, ਮੈਨੂੰ ਨੀਂਦ ਆ ਰਹੀ ਹੈ। ਫਿਰ ਉਹ ਦੋਨੋਂ ਸੌਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਨੀਂਦ ਕਿਸੇ ਦੀਆਂ ਅੱਖਾਂ ਵਿੱਚ ਨਹੀਂ ਸੀ। ਨੀਂਦ ਆਉਂਦੀ ਵੀ ਕਿਵੇਂ? ਦੋਨਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਸੀ। ਦੋ ਇਨਸਾਨ ਅਜਿਹੇ ਬੰਧਨ ਵਿੱਚ ਬੰਨ੍ਹੇ ਗਏ ਜਿਨ੍ਹਾਂ ਦਾ ਸਾਥ ਸੀ ਹੀ ਨਹੀਂ। ਪਰ ਦੋਨਾਂ ਦੀ ਜ਼ਿੰਦਗੀ ਦਾ ਇਹ ਪੜਾਅ ਵੀ ਅਜੀਬ ਸੀ। ਇੱਕ ਦੂਜੇ ਦੇ ਹੋ ਕੇ ਵੀ ਪਰਾਏ ਸੀ। ਕੁਝ ਦੇਰ ਬਾਅਦ ਦੀਪੀ ਸੌਂ ਗਈ, ਪਰ ਮੇਜਰ ਜਾਗ ਰਿਹਾ ਸੀ। ਉਸਨੇ ਬਲਬ ਜਗਾ ਕੇ ਦੇਖਿਆ, ਉਹ ਗੋਡਿਆਂ ਵਿੱਚ ਸਿਰ ਦੇ ਕੇ ਇਕੱਠੀ ਜਿਹੀ ਹੋਈ ਪਈ ਸੀ। ਉਸਦੇ ਮਾਸੂਮ ਚਿਹਰੇ ਤੇ ਉਲਝਣਾਂ ਸਾਫ਼ ਦਿਖਾਈ ਦੇ ਰਹੀਆਂ ਸੀ, ਜਿਵੇਂ ਦੁਨੀਆ ਉਸਦੀ ਸਮਝ ਵਿੱਚ ਨਾ ਆਈ ਹੋਵੇ। ਮੇਜਰ ਸੋਚ ਰਿਹਾ ਸੀ ਕਿ ਇਹ ਸੋਹਣੀ ਜਿਹੀ ਕੁੜੀ ਉਸਦੀ ਪਤਨੀ ਹੈ। ਅੱਜ ਉਸ ਤੇ ਉਸਦਾ ਪੂਰਾ ਅਧਿਕਾਰ ਹੈ, ਫਿਰ ਵੀ ਉਸਦੇ ਛੋਟੇ ਜਿਹੇ ਦਿਲ ਵਿੱਚ ਉਹ ਨਹੀਂ ਹੈ। ਇਹ ਕਿਹੋ ਜਿਹਾ ਅਧਿਕਾਰ ਹੈ? ਉਹ ਚਾਹੁੰਦਾ ਤਾਂ ਆਪਣਾ ਪਤੀ ਵਾਲਾ ਅਧਿਕਾਰ ਜ਼ਬਰਦਸਤੀ ਵੀ ਹਾਸਲ ਕਰ ਸਕਦਾ ਸੀ, ਪਰ ਉਹ ਅਜਿਹਾ ਮੁੰਡਾ ਨਹੀਂ ਸੀ। ਉਸ ਨੂੰ ਦੀਪੀ ਪੂਰੀ ਚਾਹੀਦੀ ਸੀ। ਉਸ ਦਾ ਤਨ ਤੇ ਮਨ ਦੋਨੋਂ ਚਾਹੀਦੇ ਸੀ। ਠੰਡ ਵੱਧ ਗਈ ਸੀ। ਮੇਜਰ ਨੇ ਇੱਕ ਖੇਸ ਚੱਕ ਕੇ ਦੀਪੀ ਦੇ ਉੱਪਰ ਦੇ ਦਿੱਤਾ। ਖੇਸ ਸਰੀਰ ਨਾਲ ਲੱਗਦਿਆਂ ਹੀ ਦੀਪੀ ਨੇ ਡਰਦੇ ਹੋਏ ਝਟਕੇ ਨਾਲ ਅੱਖਾਂ ਖੋਲ੍ਹੀਆਂ ਤੇ ਫਿਰ ਮੇਜਰ ਵੱਲ ਦੇਖਿਆ ਤੇ ਮੁਸਕਰਾਉਂਦੇ ਹੋਏ ਫਿਰ ਤੋਂ ਅੱਖਾਂ ਬੰਦ ਕਰ ਲਈਆਂ। ਸਵੇਰੇ ਮੇਜਰ ਦੇ ਉੱਠਣ ਤੋਂ ਪਹਿਲਾਂ ਉੱਠ ਕੇ ਦੀਪੀ ਕੰਮਾਂ ਵਿੱਚ ਲੱਗ ਗਈ। ਸੋਹਣੀ ਨੂੰਹ ਆਉਣ ਨਾਲ ਦੀਪੀ ਦੀ ਸੱਸ ਬਹੁਤ ਖੁਸ਼ ਸੀ। ਦੀਪੀ ਦੀ ਨਣਦ ਤੇ ਦਿਓਰ ਵੀ ਖੂਬਸੂਰਤ ਜਿਹੀ ਭਾਬੀ ਦੇ ਚਾਰੋਂ ਪਾਸੇ ਮੰਡਰਾ ਰਹੇ ਸੀ। ਉਸ ਨੂੰ ਖੁਸ਼ ਕਰਨ ਦੇ ਲਈ ਚੰਗੀਆਂ-ਚੰਗੀਆਂ ਚੀਜ਼ਾਂ ਖਵਾ ਰਹੇ ਸੀ, ਚੰਗੀਆਂ-ਚੰਗੀਆਂ ਗੱਲਾਂ ਕਰ ਰਹੇ ਸੀ। ਦੀਪੀ ਉਹਨਾਂ ਦੇ ਨਾਲ ਮਿਲ ਕੇ ਚਹਿਕ ਰਹੀ ਸੀ। ਦੀਪੀ ਦੀ ਜ਼ਿੰਦਗੀ ਦੇ ਪਿਛਲੇ ਦੋ ਸਾਲ ਬਹੁਤ ਬੁਰੇ ਗੁਜ਼ਰੇ ਸੀ। ਜਦੋਂ ਤੋਂ ਉਸਦੇ ਘਰ ਵਾਲਿਆਂ ਨੂੰ ਉਸਦੇ ਪਿਆਰ ਬਾਰੇ ਪਤਾ ਲੱਗਿਆ ਸੀ, ਉਦੋਂ ਤੋਂ ਘਰ ਵਿੱਚ ਉਸਦੀ ਇੱਜ਼ਤ ਬਹੁਤ ਘਟ ਗਈ ਸੀ। ਸਾਰੇ ਉਸ ਦੇ ਨਾਲ ਬੜੀ ਰੁੱਖੀ ਤਰ੍ਹਾਂ ਪੇਸ਼ ਆਉਂਦੇ ਸੀ। ਉਹ ਆਪਣਿਆਂ ਦੇ ਪਿਆਰ ਲਈ ਤਰਸ ਗਈ ਸੀ, ਪਰ ਸਹੁਰਿਆਂ ਵਿੱਚ ਸਾਰਿਆਂ ਦਾ ਪਿਆਰ ਦੇਖ ਕੇ ਉਸ ਦਾ ਚਿਹਰਾ ਖਿੜ ਗਿਆ ਸੀ। ਮੇਜਰ ਆਪਣੇ ਅਲੱਗ ਮੰਜੇ ਤੇ ਸੌਂਦਾ ਸੀ। ਪਤਾ ਨਹੀਂ ਕਿਉਂ ਦੀਪੀ ਨੂੰ ਮੇਜਰ ਤੇ ਇੱਕ ਵੱਖਰਾ ਜਿਹਾ ਭਰੋਸਾ ਹੋ ਗਿਆ ਸੀ। ਉਹ ਉਸ ਦੇ ਸੰਜਮ ਤੇ ਦੋਸਤੀ ਵਾਲੇ ਵਿਹਾਰ ਦੇ ਕਾਇਲ ਹੋ ਗਈ ਸੀ।
ਮੇਜਰ ਸਵੇਰੇ-ਸਵੇਰੇ ਖੇਤਾਂ ਵਿੱਚ ਚਲਾ ਜਾਂਦਾ। ਖੇਤਾਂ ਵਿੱਚ ਸਰ੍ਹੋਂ ਤੇ ਕਣਕ ਦੀ ਫਸਲ ਆਪਣੀ ਜਵਾਨੀ ਤੇ ਸੀ। ਸੋਹਣੀ ਤੇ ਮਨਮੋਹਕ ਹਰਿਆਲੀ ਦੇ ਵਿਚਕਾਰ ਉਹ ਕੰਮ ਕਰਦੇ ਹੋਏ ਸਕੂਨ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਸੀ। ਉਸ ਦੀ ਰੋਟੀ ਖੇਤਾਂ ਵਿੱਚ ਹੀ ਆ ਜਾਂਦੀ ਸੀ। ਭੈਣ ਜਾਂ ਭਰਾ ਲੈ ਆਉਂਦਾ ਸੀ। ਪਰ ਇੱਕ ਦਿਨ ਭੈਣ ਦੇ ਨਾਲ ਛਮ-ਛਮ ਕਰਦੀ ਹੋਈ ਦੀਪੀ ਖੇਤਾਂ ਵਿੱਚ ਆ ਧਮਕੀ। ਖੇਤਾਂ ਵਿੱਚ ਪਸਰੀ ਹਰੇ ਰੰਗ ਦੀ ਚਾਦਰ ਦੇ ਵਿਚਕਾਰ ਦੀਪੀ ਦੀ ਸੁੰਦਰਤਾ ਹੋਰ ਵੀ ਜ਼ਿਆਦਾ ਨਿੱਖਰ ਰਹੀ ਸੀ। ਸਿਰ ਤੇ ਖਾਣ ਦਾ ਸਮਾਨ ਚੱਕੀ ਜਦੋਂ ਉਹ ਉਸ ਦੇ ਕੋਲ ਆ ਕੇ ਖੜ੍ਹੀ ਹੋਈ ਤਾਂ ਉਹ ਉਸ ਨੂੰ ਦੇਖਦਾ ਹੀ ਰਹਿ ਗਿਆ। ਖੇਤਾਂ ਵਿੱਚ ਬਣੇ ਕਾਨਿਆਂ ਦੇ ਛੱਪਰ ਵਿੱਚ ਬੈਠ ਕੇ ਉਹ ਖਾਣਾ ਖਾਣ ਲੱਗਾ। ਜਦੋਂ ਦੀਪੀ ਉਸ ਦੇ ਕੋਲ ਆ ਕੇ ਬੈਠੀ ਉਸ ਨੂੰ ਤੱਕ ਰਹੀ ਸੀ ਤਾਂ ਮੇਜਰ ਦੀ ਭੈਣ ਖੇਤਾਂ ਵਿੱਚ ਘੁੰਮਣ ਚਲੀ ਗਈ। ਅਜੇ ਉਸਨੇ ਖਾਣਾ ਖਾਧਾ ਹੀ ਸੀ ਕਿ ਅਚਾਨਕ ਤੇਜ਼ ਹਵਾ ਦੇ ਕਾਰਨ ਛੱਪਰ ਹਿੱਲਿਆ ਤੇ ਫਿਰ ਤੇਜ਼ੀ ਨਾਲ ਹਿੱਲਣ ਲੱਗਾ। ਛੱਪਰ ਤੋਂ ਬਾਹਰ ਭੱਜਣ ਦਾ ਸਮਾਂ ਨਹੀਂ ਸੀ, ਪਰ ਮੇਜਰ ਨੇ ਫੁਰਤੀ ਦਿਖਾਉਂਦੇ ਹੋਏ ਦੀਪੀ ਨੂੰ ਬਾਹਾਂ ਵਿੱਚ ਲੈ ਲਿਆ ਤਾਂ ਕਿ ਉਸ ਨੂੰ ਕੋਈ ਸੱਟ ਨਾ ਲੱਗ ਜਾਵੇ। ਇਸ ਲਈ ਉਹ ਖੁਦ ਢਾਲ ਬਣ ਕੇ ਉਸ ਦੇ ਉੱਪਰ ਆਸਰਾ ਦੇਣ ਲਈ ਖੜ੍ਹਾ ਹੋ ਗਿਆ। ਛੱਪਰ ਵਿੱਚ ਲੱਗੇ ਬਾਲੇ ਤੇ ਘਾਹ ਫੂਸ ਦਾ ਸਾਰਾ ਵਜ਼ਨ ਉਸ ਦੇ ਉੱਪਰ ਆ ਡਿੱਗਿਆ। ਦੀਪੀ ਦੇ ਮੂੰਹੋਂ ਚੀਕ ਨਿਕਲ ਗਈ, ਪਰ ਜਦੋਂ ਉਸਨੇ ਦੇਖਿਆ ਕਿ ਉਹ ਮੇਜਰ ਦੀਆਂ ਬਾਹਾਂ ਵਿੱਚ ਸੁਰੱਖਿਅਤ ਹੈ ਤੇ ਉਸ ਨੂੰ ਬਚਾਉਣ ਦੇ ਲਈ ਮੇਜਰ ਨੇ ਖੁਦ ਨੂੰ ਅੱਗੇ ਕਰ ਦਿੱਤਾ, ਫਿਰ ਉਸ ਨੂੰ ਮੇਜਰ ਦੀ ਚਿੰਤਾ ਹੋਣ ਲੱਗੀ। ਉਹ ਕਹਿਣ ਲੱਗੀ, ਤੂੰ ਠੀਕ ਆ ਨਾ ਜੀ? ਮੇਜਰ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸੀ, ਕਈ ਜਗ੍ਹਾ ਤੋਂ ਖੂਨ ਵੀ ਵਹਿ ਰਿਹਾ ਸੀ। ਫਿਰ ਵੀ ਉਹ ਕਹਿਣ ਲੱਗਾ, ਠੀਕ ਆ, ਪਰ ਹੁਣ ਬਾਹਰ ਕਿਵੇਂ ਨਿਕਲੀਏ? ਰੌਲਾ ਸੁਣ ਕੇ ਮੇਜਰ ਦੀ ਭੈਣ ਭੱਜੀ ਆਈ ਸੀ। ਉਹ ਭਰਾ ਤੇ ਭਾਬੀ ਨੂੰ ਆਵਾਜ਼ਾਂ ਦਿੰਦੀ ਹੋਈ ਉਹਨਾਂ ਦੇ ਉੱਪਰੋਂ ਸਮਾਨ ਚੱਕਣ ਲੱਗੀ। ਦੀਪੀ ਮੇਜਰ ਦੇ ਸੀਨੇ ਦੇ ਹੇਠਾਂ ਮਹਿਫੂਜ਼ ਸੀ। ਉਸਨੇ ਮਹਿਸੂਸ ਕੀਤਾ ਕਿ ਉਹ ਬਹੁਤ ਤਾਕਤਵਰ ਹੈ, ਇੰਨਾ ਵਜ਼ਨ ਉਸ ਦੇ ਉੱਪਰ ਡਿੱਗਿਆ ਹੋਇਆ, ਫਿਰ ਵੀ ਕੋਸ਼ਿਸ਼ ਕਰ ਰਿਹਾ ਹੈ ਕਿ ਉਹ ਮੇਰੇ ਉੱਪਰ ਜਰਾ ਵੀ ਭਾਰ ਨਾ ਆਉਣ ਦੇਵੇ। ਮੇਜਰ ਦੀ ਭੈਣ ਉਹਨਾਂ ਦੇ ਉੱਪਰ ਡਿੱਗਿਆ ਮਲਬਾ ਚੱਕਣ ਵਿੱਚ ਲੱਗੀ ਹੋਈ ਸੀ, ਪਰ ਮਲਬੇ ਦੇ ਹੇਠਾਂ ਦੱਬੇ ਮੇਜਰ ਦੀ ਪਿੱਠ ਤੇ ਲੱਗੇ ਜ਼ਖਮਾਂ ਵਿੱਚੋਂ ਖੂਨ ਨਿਕਲ ਕੇ ਜਦੋਂ ਦੀਪੀ ਦੇ ਚਿਹਰੇ ਤੇ ਡਿੱਗ ਗਿਆ ਤਾਂ ਉਹ ਡਰ ਗਈ। ਕਹਿਣ ਲੱਗੀ, ਤੈਨੂੰ ਤਾਂ ਬਹੁਤ ਜ਼ਿਆਦਾ ਸੱਟ ਲੱਗੀ ਹੈ ਜੀ। ਫਿਰ ਉਹ ਹੇਠੋਂ ਹੀ ਆਪਣਾ ਹੱਥ ਉੱਪਰ ਲਿਜਾ ਕੇ ਉਸ ਦੀ ਪਿੱਠ ਤੇ ਜ਼ਖਮ ਟੋਹਣ ਲੱਗੀ। ਦੀਪੀ ਨੇ ਮੇਜਰ ਨੂੰ ਉਦੋਂ ਪਹਿਲੀ ਵਾਰ ਛੋਹਿਆ ਸੀ। ਉਸ ਦੇ ਕੋਮਲ ਹੱਥਾਂ ਵਿੱਚ ਪਤਾ ਨਹੀਂ ਅਜਿਹਾ ਕੀ ਸੀ ਕਿ ਅਜਿਹੀ ਹਾਲਤ ਵਿੱਚ ਵੀ ਉਹ ਥਰਥਰਾ ਗਿਆ ਸੀ। ਬੜੀ ਮੁਸ਼ੱਕਤ ਤੋਂ ਬਾਅਦ ਦੋਨੋਂ ਮਲਬੇ ਵਿੱਚੋਂ ਬਾਹਰ ਨਿਕਲੇ। ਭਰਾ ਦੀ ਹਾਲਤ ਦੇਖ ਕੇ ਭੈਣ ਤਾਂ ਰੋ ਹੀ ਪਈ। ਉਹ ਜਗ੍ਹਾ ਜਗ੍ਹਾ ਤੋਂ ਛਿੱਲਿਆ ਗਿਆ ਸੀ। ਪੂਰੇ ਸਰੀਰ ਤੇ ਝਰੀਟਾਂ ਦੇ ਨਿਸ਼ਾਨ ਸੀ।
ਪੁਰਾਣਾ ਛੱਪਰ ਸੀ, ਅੰਦਰ ਲੱਗੇ ਬਾਲਿਆਂ ਨੂੰ ਸਿਉਂਕ ਨੇ ਖੋਖਲਾ ਕਰ ਦਿੱਤਾ ਸੀ। ਦੀਪੀ ਹੰਝੂਆਂ ਭਰੀਆਂ ਅੱਖਾਂ ਲਈ ਕਹਿਣ ਲੱਗੀ, ਲੱਗਦਾ ਮੈਂ ਹੀ ਮਨਹੂਸ ਹਾਂ, ਮੇਰੇ ਖੇਤਾਂ ਵਿੱਚ ਪੈਰ ਪਾਉਂਦਿਆਂ ਹੀ ਇਹ ਮੁਸੀਬਤ ਆਈ ਆ। ਨਣਦ ਕਹਿਣ ਲੱਗੀ, ਤੂੰ ਖੁਦ ਨੂੰ ਕਿਉਂ ਦੋਸ਼ ਦੇ ਰਹੀ ਆ ਭਾਬੀ, ਹੋਣੀ ਤਾਂ ਪਹਿਲਾਂ ਹੀ ਲਿਖੀ ਹੁੰਦੀ ਆ। ਉਸ ਤੋਂ ਬਾਅਦ ਆਉਣ ਵਾਲੇ ਦਿਨ ਕੁਝ ਅਲੱਗ ਹੀ ਤਰ੍ਹਾਂ ਦੇ ਸੀ। ਦੀਪੀ ਉਸ ਦੇ ਜ਼ਖਮਾਂ ਤੇ ਦਵਾਈ ਲਗਾਉਂਦੀ ਰਹਿੰਦੀ ਸੀ। ਮੇਜਰ ਆਪਣੀ ਪੀੜ ਉਸ ਦੀ ਛੋਹ ਨਾਲ ਹੀ ਭੁੱਲ ਜਾਂਦਾ ਸੀ। ਦੀਪੀ ਇੱਕ ਮਹੀਨੇ ਤੱਕ ਸਹੁਰਿਆਂ ਵਿੱਚ ਹੀ ਰਹੀ। ਇਸੇ ਦੌਰਾਨ ਉਹ ਸਭ ਨਾਲ ਘੁਲ ਮਿਲ ਗਈ ਸੀ। ਉਸਨੇ ਮੇਜਰ ਨੂੰ ਬਹੁਤ ਨੇੜਿਓਂ ਦੇਖਿਆ ਸੀ। ਉਹ ਉਸ ਨੂੰ ਬਹੁਤ ਪਿਆਰਾ ਤੇ ਮਾਸੂਮ ਜਿਹਾ ਲੱਗਿਆ। ਦੀਪੀ ਦਾ ਪਿਤਾ ਜਗਸੀਰ ਨਹੀਂ ਚਾਹੁੰਦਾ ਸੀ ਕਿ ਉਸ ਨੂੰ ਪੇਕੇ ਲਿਆਂਦਾ ਜਾਵੇ, ਪਰ ਲੋਕ ਲਾਜ ਦੇ ਡਰੋਂ ਉਸ ਨੂੰ ਅਜਿਹਾ ਕਰਨਾ ਪਿਆ। ਦੀਪੀ ਦਾ ਵੱਡਾ ਭਰਾ ਆਇਆ ਤੇ ਉਸ ਨੂੰ ਪੇਕੇ ਲੈ ਗਿਆ। ਪੇਕੇ ਆਉਣ ਤੋਂ ਬਾਅਦ ਉਹ ਅਜੀਬ ਜਿਹੀ ਸ਼ਸ਼ੋਪੰਜ ਵਿੱਚ ਫਸ ਗਈ ਸੀ। ਹੁਣ ਉਸ ਨੂੰ ਰਮਨ ਯਾਦ ਹੀ ਨਹੀਂ ਆਉਂਦਾ ਸੀ। ਵਾਰ-ਵਾਰ ਮੇਜਰ ਦਾ ਚਿਹਰਾ ਸਾਹਮਣੇ ਆ ਜਾਂਦਾ। ਰਮਨ ਨਾਲ ਤਾਂ ਉਸਨੇ ਸਿਰਫ ਅੱਖਾਂ ਮਿਲਾਈਆਂ ਸੀ, ਪਰ ਮੇਜਰ ਨੂੰ ਤਾਂ ਉਸਨੇ ਨੇੜਿਓਂ ਜਾਣਿਆ ਸੀ। ਇੰਨੇ ਦਿਨ ਇੱਕ ਮਰਦ ਦੇ ਨਾਲ ਇੱਕ ਕਮਰੇ ਵਿੱਚ ਰਹੀ, ਪਰ ਕਦੇ ਵੀ ਉਸਨੂੰ ਲੱਗਿਆ ਕਿ ਉਹ ਉਸਨੂੰ ਛੂਹਣਾ ਚਾਹੁੰਦਾ ਹੈ। ਪਰ ਵਿਆਹ ਤੋਂ ਪਹਿਲਾਂ ਇੱਕ ਵਾਰ ਹਨੇਰੇ ਵਿੱਚ ਜਦੋਂ ਉਹ ਆਪਣੇ ਆਸ਼ਿਕ ਰਮਨ ਨਾਲ ਗੱਲ ਕਰ ਰਹੀ ਸੀ ਤਾਂ ਉਸਨੇ ਦੀਪੀ ਨੂੰ ਦਬੋਚਣ ਦਾ ਯਤਨ ਕੀਤਾ ਸੀ। ਜਦੋਂ ਆਪਣੇ ਪਤੀ ਦੇ ਬਾਰੇ ਸੋਚ ਰਹੀ ਹੁੰਦੀ ਤਾਂ ਉਸਦੇ ਚਿਹਰੇ ਤੇ ਇੱਕ ਮੁਸਕਰਾਹਟ ਜਿਹੀ ਆ ਜਾਂਦੀ। ਉਸਨੂੰ ਯਾਦ ਆਇਆ, ਇੱਕ ਦਿਨ ਉਸਦੀ ਨਨਾਣ ਲੱਡੂ ਲੈ ਕੇ ਆਈ ਸੀ। ਕਹਿਣ ਲੱਗੀ, ਭਾਬੀ ਤੇਰੇ ਲਈ ਭਰਾ ਨੇ ਸ਼ਹਿਰੋਂ ਲਿਆਂਦੇ ਆ, ਪਰ ਮੈਨੂੰ ਕਿਹਾ ਕਿ ਤੈਨੂੰ ਨਾ ਦੱਸਾਂ ਕਿ ਕੌਣ ਲੈ ਕੇ ਆਇਆ। ਸੋਚ ਕੇ ਉਸਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਇਕੱਲੀ ਹੀ ਮੂੰਹ ਵਿੱਚ ਬੁੜਬੁੜ ਕਰਦਿਆਂ ਕਹਿਣ ਲੱਗੀ, ਪਾਗਲ ਆ ਉਹ ਵੀ, ਬੋਲ ਕੇ ਕੁਝ ਨਹੀਂ ਕਹਿੰਦਾ, ਪਰ ਪਿਆਰ ਤਾਂ ਉਹ ਮੈਨੂੰ ਬਹੁਤ ਕਰਦਾ। ਇੱਕ ਰਾਤ ਉਹ ਸੌਣ ਤੋਂ ਪਹਿਲਾਂ ਆਪਣੀਆਂ ਚੂੜੀਆਂ ਉਤਾਰ ਰਹੀ ਸੀ। ਉਸ ਨੂੰ ਮੇਜਰ ਦਾ ਉਦਾਸ ਚਿਹਰਾ ਆਪਣੇ ਸਾਹਮਣੇ ਘੁੰਮਦਾ ਦਿਖਾਈ ਦੇਣ ਲੱਗਾ। ਜਦੋਂ ਭਰਾ ਦੇ ਨਾਲ ਪੇਕੇ ਆਉਣ ਦੇ ਲਈ ਘਰੋਂ ਨਿਕਲ ਰਹੀ ਸੀ ਤਾਂ ਕਮਰੇ ਦੀ ਦਹਿਲੀਜ਼ ਤੇ ਉਦਾਸ ਖੜਾ ਮੇਜਰ ਸੁੰਨੀਆਂ ਅੱਖਾਂ ਨਾਲ ਉਸੇ ਨੂੰ ਹੀ ਤਾਂ ਦੇਖ ਰਿਹਾ ਸੀ, ਜਿਵੇਂ ਪੁੱਛ ਰਿਹਾ ਹੋਵੇ, ਫਿਰ ਵਾਪਸ ਆਵੇਂਗੀ ਕਿ ਨਹੀਂ? ਪਾਗਲ, ਇੱਕ ਵਾਰ ਰੋਕ ਕੇ ਇਹ ਵੀ ਤਾਂ ਕਹਿ ਸਕਦਾ ਸੀ, ਮੇਰਾ ਇੰਤਜ਼ਾਰ ਕਰੀਂ, ਮੈਂ ਤੈਨੂੰ ਲੈਣ ਆਊਂਗਾ। ਪਰ ਮੈਂ ਤਾਂ ਪਰਾਈ ਆ ਨਾ। ਸ਼ਾਇਦ ਉਸਨੇ ਨਹੀਂ ਆਉਣਾ। ਉਸਨੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਜਦੋਂ ਤੂੰ ਪੇਕੇ ਚਲੀ ਜਾਵੇਂਗੀ ਉਸ ਤੋਂ ਬਾਅਦ ਤੈਨੂੰ ਲੈਣ ਨਹੀਂ ਆਉਣਾ, ਸਮਝ ਲਵੀਂ ਮੇਰੇ ਵੱਲੋਂ ਤੈਨੂੰ ਖੁੱਲ੍ਹੀ ਛੁੱਟੀ। ਪਰ ਉਸਨੂੰ ਨਹੀਂ ਪਤਾ ਕਿ ਮੈਨੂੰ ਇਹ ਛੁੱਟੀ ਨਹੀਂ ਚਾਹੀਦੀ। ਇਸ ਤਰ੍ਹਾਂ ਕਿਵੇਂ ਮੈਨੂੰ ਛੁੱਟੀ ਦੇ ਦੇਵੇਗਾ?
ਵਿਆਹ ਹੋਇਆ ਤੇ ਇਹ ਰਿਸ਼ਤਾ ਕਹਿਣ ਨਾਲ ਥੋੜ੍ਹੀ ਟੁੱਟ ਜਾਵੇਗਾ। ਹਜੇ ਦੀਪੀ ਨੂੰ ਪੇਕੇ ਆਏ ਹੋਏ ਤਿੰਨ ਦਿਨ ਹੀ ਹੋਏ ਸੀ ਕਿ ਉਸ ਦੀ ਇੱਕ ਸਹੇਲੀ ਆ ਗਈ। ਜਦੋਂ ਦੀਪੀ ਨੇ ਰਮਨ ਦਾ ਹਾਲ ਪੁੱਛਿਆ ਤਾਂ ਸਹੇਲੀ ਕਹਿਣ ਲੱਗੀ, ਉਹ ਤਾਂ ਮਜ਼ੇ ਵਿੱਚ ਹੈ, ਤੇਰੇ ਜਾਣ ਤੋਂ ਬਾਅਦ ਉਹ ਚੰਨੀ ਦੇ ਨਾਲ ਸੈੱਟ ਹੋ ਗਿਆ। ਇੰਨਾ ਸੁਣਦਿਆਂ ਹੀ ਦੀਪੀ ਦੇ ਦਿਲ ਵਿੱਚ ਭੁਚਾਲ ਆ ਗਿਆ ਸੀ। ਜਿਸ ਦੇ ਲਈ ਉਹ ਪੂਰੇ ਘਰ ਵਾਲਿਆਂ ਨਾਲ ਲੜ ਰਹੀ ਸੀ, ਜਿਸ ਦੇ ਲਈ ਪਤੀ ਦੀਆਂ ਨਜ਼ਰਾਂ ਵਿੱਚ ਡਿੱਗ ਗਈ, ਉਹ ਤਾਂ ਸੱਚੇ ਪਿਆਰ ਦਾ ਸੱਸਾ ਵੀ ਨਹੀਂ ਸੀ ਜਾਣਦਾ। ਹੁਣ ਤਾਂ ਬਚੀ ਖੁਚੀ ਧੁੰਦ ਵੀ ਮਿਟ ਗਈ ਸੀ। ਦੀਪੀ ਦੀ ਸਮਝ ਵਿੱਚ ਚੰਗੀ ਤਰ੍ਹਾਂ ਆ ਗਿਆ ਸੀ ਕਿ ਜੋ ਪਿਆਰ ਲਫ਼ਜ਼ਾਂ ਨਾਲ ਬਿਆਨ ਕੀਤਾ ਗਿਆ ਹੋਵੇ, ਉਹ ਪਿਆਰ ਨਹੀਂ ਹੁੰਦਾ। ਵਾਅਦੇ ਤੇ ਪਿਆਰ ਵਿੱਚ ਖਾਧੀਆਂ ਗਈਆਂ ਸੌਹਾਂ ਸੱਚਾ ਪਿਆਰ ਨਹੀਂ ਹੁੰਦੀਆਂ। ਪਿਆਰ ਤਾਂ ਮੂਕ, ਚੁੱਪ ਤੇ ਮੌਨ ਦਾ ਮਿਸ਼ਰਣ ਹੁੰਦਾ। ਇਹ ਅਹਿਸਾਸ ਹੈ ਜਿਸ ਨੂੰ ਉਸਨੇ ਆਪਣੇ ਪਤੀ ਦੇ ਕੋਲ ਰਹਿ ਕੇ ਮਹਿਸੂਸ ਕੀਤਾ ਸੀ। ਦੀਪੀ ਨੂੰ ਉਹ ਸੀਨ ਫੇਰ ਯਾਦ ਆਇਆ ਜਦੋਂ ਮੇਜਰ ਲਹੂ ਲੁਹਾਨ ਹੋ ਕੇ ਵੀ ਉਸ ਨੂੰ ਬਚਾ ਰਿਹਾ ਸੀ। ਖੁਦ ਦਰਦ ਵਿੱਚ ਹੁੰਦਿਆਂ ਹੋਇਆਂ ਵੀ ਇਹ ਦੇਖ ਰਿਹਾ ਸੀ ਕਿ ਮੈਂ ਸੁਰੱਖਿਅਤ ਹਾਂ ਕਿ ਨਹੀਂ। ਜਿਸ ਰਮਨ ਦੇ ਲਈ ਉਸਨੇ ਦੁਨੀਆ ਦੇ ਨਾਲ ਲੜਨ ਦੀ ਠਾਣ ਲਈ ਸੀ, ਉਸ ਨੂੰ ਗਵਾ ਕੇ ਉਸ ਨੂੰ ਜਰਾ ਵੀ ਦੁੱਖ ਨਹੀਂ ਸੀ ਹੋ ਰਿਹਾ, ਸਗੋਂ ਉਹ ਖੁਦ ਨੂੰ ਹਲਕੀ ਮਹਿਸੂਸ ਕਰ ਰਹੀ ਸੀ। ਸਹੇਲੀ ਦੇ ਜਾਣ ਤੋਂ ਬਾਅਦ ਉਹ ਸ਼ੀਸ਼ੇ ਦੇ ਸਾਹਮਣੇ ਖੜੀ ਹੋ ਗਈ। ਫਿਰ ਆਪਣੇ ਆਪ ਨੂੰ ਬੜੇ ਧਿਆਨ ਨਾਲ ਦੇਖਿਆ। ਉਸ ਨੂੰ ਅੱਜ ਆਪਣੇ ਚਿਹਰੇ ਤੇ ਉਲਝਣਾਂ ਘੱਟ ਲੱਗ ਰਹੀਆਂ ਸੀ। ਉਸਨੇ ਰੱਬ ਦਾ ਧੰਨਵਾਦ ਕੀਤਾ ਕਿ ਰੱਬ ਨੇ ਉਸ ਨੂੰ ਇਸ ਜੰਜਾਲ ਵਿੱਚੋਂ ਕੱਢ ਲਿਆ ਸੀ। ਦੀਪੀ ਨੇ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਪੂਰਾ ਸ਼ਿੰਗਾਰ ਕੀਤਾ। ਪੂਰੀ ਤਰ੍ਹਾਂ ਤਿਆਰ ਹੋ ਕੇ ਉਹ ਮਾਂ ਦੇ ਕੋਲ ਗਈ ਤੇ ਕਹਿਣ ਲੱਗੀ, ਕਿਹੋ ਜਿਹੀ ਲੱਗ ਰਹੀ ਆ? ਉਸ ਦੀ ਮਾਂ ਉਸ ਨੂੰ ਦੇਖ ਕੇ ਇੱਕ ਵਾਰ ਤਾਂ ਡਰ ਗਈ, ਕਿਉਂਕਿ ਉਸ ਨੂੰ ਆਇਆਂ ਹਜੇ ਤਿੰਨ ਦਿਨ ਹੀ ਹੋਏ ਸੀ। ਮਾਂ ਸੋਚਣ ਲੱਗੀ, ਇਹ ਕਿਸ ਦੇ ਲਈ ਇੰਨਾ ਬਣ ਠਣ ਕੇ ਖੜੀ ਹੋ ਗਈ? ਜਵਾਈ ਨੇ ਤਾਂ ਹਜੇ ਇਹਨੂੰ ਲੈਣ ਨਹੀਂ ਆਉਣਾ। ਜ਼ਰੂਰ ਇਹ ਉਸੇ ਕਲਮੂਹੇ ਰਮਨ ਦੇ ਲਈ ਤਿਆਰ ਹੋਈ ਹੈ। ਪਰ ਅੰਦਰ ਹੀ ਅੰਦਰ ਗੁੱਸਾ ਦਬਾਉਂਦਿਆਂ ਹੋਇਆਂ ਮਾਂ ਕਹਿਣ ਲੱਗੀ, ਬਹੁਤ ਸੋਹਣੀ ਲੱਗ ਰਹੀ ਹੈ ਧੀਏ। ਫਿਰ ਦੀਪੀ ਸਿੱਧਾ ਸਪਾਟ ਲਹਿਜੇ ਵਿੱਚ ਕਹਿਣ ਲੱਗੀ, ਮਾਂ, ਇੱਕ ਵਾਲੀ ਬੱਸ ਤੇ ਜਾਣਾ ਮੈਂ, ਭਰਾ ਨੂੰ ਮੇਰੇ ਨਾਲ ਭੇਜ ਦੇ, ਮੈਂ ਸਹੁਰੇ ਜਾਣਾ। ਇੰਨਾ ਸੁਣ ਕੇ ਮਾਂ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਸੀ, ਪਰ ਉਹ ਖੁਸ਼ੀ ਨੂੰ ਦਬਾਉਂਦਿਆਂ ਹੋਇਆਂ ਫਿਰ ਕਹਿਣ ਲੱਗੀ, ਹਜੇ ਤਿੰਨ ਦਿਨ ਹੋਏ ਆ ਤੈਨੂੰ ਆਈ ਨੂੰ, ਕੁਝ ਦਿਨ ਪੇਕੇ ਵੀ ਲਾ ਲੈ। ਦੀਪੀ ਨੇ ਕਿਹਾ, ਮਾਂ, ਮੈਨੂੰ ਇੱਥੇ ਰੱਖ ਕੇ ਕੀ ਕਰੇਂਗੀ? ਘਰ ਦੇ ਇੱਕ ਜਾਣੇ ਨੂੰ ਤਾਂ ਮੇਰੀ ਨਿਗਰਾਨੀ ਕਰਨ ਲਈ ਲਾਉਣਾ ਪੈਣਾ ਤੇ ਤੁਹਾਡੇ ਸਾਰਿਆਂ ਕੋਲ ਮੇਰੇ ਨਾਲ ਤਾਂ ਗੱਲ ਕਰਨ ਦਾ ਸਮਾਂ ਵੀ ਨਹੀਂ। ਮੈਂ ਥੋੜਾ ਭਟਕ ਗਈ ਸੀ, ਪਰ ਫਿਸਲੀ ਨਹੀਂ ਆ। ਇਹ ਉਮਰ ਹੀ ਅਜਿਹੀ ਹੁੰਦੀ ਹੈ, ਪਰ ਤੁਹਾਨੂੰ ਵੀ ਤਾਂ ਮੈਨੂੰ ਸਮਝਾਉਣਾ ਚਾਹੀਦਾ ਸੀ ਨਾ। ਘਰ ਵਿੱਚ ਬੰਦ ਕਰਕੇ, ਮਾਰ-ਕੁੱਟ ਕਰਕੇ ਇਹ ਬਚਪਨਾ ਨਹੀਂ ਜਾਂਦਾ ਮਾਂ।
ਕਿੰਨਾ ਅਜੀਬ ਆ ਨਾ ਮਾਂ, ਮੇਰੇ ਪਤੀ ਨੇ ਬਿਨਾਂ ਕੁਝ ਬੋਲੇ ਮੈਨੂੰ ਸਮਝਾ ਦਿੱਤਾ। ਕਮਰੇ ਤੋਂ ਬਾਹਰ ਖਿੜਕੀ ਦੇ ਕੋਲ ਖੜਾ ਦੀਪੀ ਦਾ ਬਾਪ ਇਹ ਸਭ ਕੁਝ ਸੁਣ ਕੇ ਰੋ ਪਿਆ। ਭਟਕੀ ਹੋਈ ਧੀ ਰਾਹ ਤੇ ਆ ਗਈ ਸੀ। ਇੱਕ ਬਹੁਤ ਹੀ ਜ਼ਿਆਦਾ ਸਮਝਦਾਰ ਜਵਾਈ ਮਿਲਿਆ ਸੀ। ਇਸ ਤੋਂ ਜ਼ਿਆਦਾ ਇੱਕ ਧੀ ਦੇ ਬਾਪ ਨੂੰ ਹੋਰ ਕੀ ਚਾਹੀਦਾ ਸੀ? ਉਹ ਹੰਝੂ ਪੂੰਝਦਾ ਹੋਇਆ ਕਮਰੇ ਅੰਦਰ ਆ ਕੇ ਕਹਿਣ ਲੱਗਾ, ਚੱਲ ਧੀਏ, ਮੈਂ ਤੈਨੂੰ ਤੇਰੇ ਸਹੁਰੇ ਛੱਡ ਕੇ ਆਉਣਾ। ਦੀਪੀ ਭਰੀਆਂ ਅੱਖਾਂ ਨਾਲ ਬਾਪ ਵੱਲ ਦੇਖਦਿਆਂ ਕਹਿਣ ਲੱਗੀ, ਬਾਪੂ, ਇੱਕ ਗੱਲ ਕਹਿਣੀ ਸੀ ਤੈਨੂੰ। ਬਾਪ ਨੇ ਕਿਹਾ, ਦੱਸ ਧੀਏ। ਤਾਂ ਦੀਪੀ ਨੇ ਕਿਹਾ, ਪਹਿਲਾਂ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਤੂੰ ਬਾਪ ਨਹੀਂ ਦੁਸ਼ਮਣ ਆ, ਪਰ ਅੱਜ ਸਮਝ ਵਿੱਚ ਆ ਗਿਆ ਕਿ ਬਾਪੂ ਤੇਰੇ ਤੋਂ ਜ਼ਿਆਦਾ ਮੇਰਾ ਚੰਗਾ ਸੋਚਣ ਵਾਲਾ ਹੋਰ ਕੋਈ ਨਹੀਂ ਹੈ। ਮੇਰੇ ਵਰਗੀ ਕਮਲੀ ਧੀ ਦੇ ਲਈ ਤੂੰ ਇੰਨਾ ਸਮਝਦਾਰ ਜਵਾਈ ਕਿਵੇਂ ਲੱਭ ਲਿਆ ਬਾਪੂ? ਬਾਪ ਦੇ ਮੂੰਹੋਂ ਹੁਣ ਕੋਈ ਲਫ਼ਜ਼ ਨਾ ਨਿਕਲ ਸਕਿਆ। ਉਸਨੇ ਰੋਂਦੀ ਵਿਲਕਦੀ ਧੀ ਨੂੰ ਗਲ ਨਾਲ ਲਾ ਲਿਆ। ਦੀਪੀ ਵਿਆਹ ਤੋਂ ਬਾਅਦ ਡੋਲੀ ਵਿੱਚ ਬੈਠਣ ਸਮੇਂ ਵੀ ਬਾਪ ਦੇ ਗਲ ਨਹੀਂ ਸੀ ਲੱਗੀ, ਪਰ ਜਦੋਂ ਅੱਜ ਗਲ ਲੱਗੀ ਤਾਂ ਉਸਨੂੰ ਅਹਿਸਾਸ ਹੋਇਆ ਕਿ ਉਸਦੀ ਅਸਲੀ ਵਿਦਾਈ ਤਾਂ ਅੱਜ ਹੋ ਰਹੀ ਹੈ। ਬਿਨਾਂ ਬਾਪ ਦੇ ਗਲ ਲੱਗੇ ਕਿਹੋ ਜਿਹੀ ਵਿਦਾਈ? ਫਿਰ ਜਗਸੀਰ ਧੀ ਨੂੰ ਸਹੁਰੇ ਛੱਡ ਆਇਆ। ਦੀਪੀ ਦੀ ਸੱਸ ਇਹ ਸੋਚ ਕੇ ਬਹੁਤ ਖੁਸ਼ ਹੋਈ ਕਿ ਨੂੰਹ ਦਾ ਪੇਕਿਆਂ ਵਿੱਚ ਮਨ ਨਹੀਂ ਲੱਗਿਆ। ਦੀਪੀ ਦੀ ਨਣਦ ਨੇ ਦੱਸਿਆ, ਭਾਬੀ ਤੂੰ ਤਾਂ ਚਲੀ ਗਈ, ਪਰ ਉਸੇ ਦਿਨ ਤੋਂ ਭਰਾ ਖੇਤਾਂ ਵਿੱਚ ਹੀ ਸੌਣ ਲੱਗਾ। ਕਹਿੰਦਾ ਇਹ ਫਸਲ ਪੱਕੀ ਹੋਈ ਆ, ਇਸ ਲਈ ਰਾਖੀ ਕਰਨੀ ਜ਼ਰੂਰੀ ਆ। ਇਸ ਕਰਕੇ ਰਾਤ ਦੀ ਰੋਟੀ ਵੀ ਉਸਨੂੰ ਖੇਤਾਂ ਵਿੱਚ ਜਾ ਕੇ ਦੇ ਕੇ ਆਉਣੀ ਪੈਂਦੀ ਆ। ਦੀਪੀ ਕਹਿਣ ਲੱਗੀ, ਤਾਂ ਅੱਜ ਰੋਟੀ ਮੈਂ ਲੈ ਕੇ ਜਾਊਂਗੀ, ਤੂੰ ਮੈਨੂੰ ਖੇਤ ਤੱਕ ਛੱਡ ਆਈਂ, ਮੈਂ ਵਾਪਸ ਨਹੀਂ ਆਉਣਾ। ਤੇਰੇ ਭਰਾ ਦੇ ਨਾਲ ਮੈਂ ਵੀ ਖੇਤ ਦੀ ਰਾਖੀ ਕਰੂੰਗੀ। ਨਣਦ ਭਾਬੀ ਨੂੰ ਕੂਹਣੀ ਮਾਰਦੇ ਹੋਏ ਕਹਿਣ ਲੱਗੀ, ਮੈਂ ਜਾਣਦੀ ਹਾਂ ਤੁਸੀਂ ਦੋਨਾਂ ਨੇ ਕਿਹੜੀ ਰਾਖੀ ਕਰਨੀ ਹੈ। ਫਿਰ ਦੋਨੋਂ ਨਣਦ ਭਰਜਾਈ ਹੱਸਣ ਲੱਗੀਆਂ। ਦੀਪੀ ਨਣਦ ਦੇ ਨਾਲ ਹੱਸ ਤਾਂ ਰਹੀ ਸੀ, ਪਰ ਉਸਦੇ ਅੰਦਰ ਹੀ ਅੰਦਰ ਇੱਕ ਤੂਫਾਨ ਚੱਲ ਰਿਹਾ ਸੀ। ਉਸਨੂੰ ਡਰ ਲੱਗ ਰਿਹਾ ਸੀ ਕਿ ਮੇਜਰ ਨੇ ਉਸਨੂੰ ਕੁਲੱਛਣੀ ਕਹਿ ਕੇ ਧੱਕੇ ਮਾਰ ਕੇ ਕੱਢ ਦਿੱਤਾ, ਫਿਰ ਕੀ ਹੋਵੇਗਾ? ਫਿਰ ਤਾਂ ਉਹ ਕਿਤੋਂ ਦੀ ਵੀ ਨਹੀਂ ਰਹੇਗੀ। ਪਤਾ ਨਹੀਂ ਅੱਜ ਕੀ ਹੋਵੇਗਾ। ਇਹ ਸੋਚ ਕੇ ਉਸਦਾ ਛੋਟਾ ਜਿਹਾ ਦਿਲ ਦੁੱਗਣਾ ਧੜਕਣ ਲੱਗ ਪਿਆ ਸੀ। ਹਨੇਰਾ ਹੋਣ ਵਿੱਚ ਹਜੇ ਕੁਝ ਸਮਾਂ ਬਾਕੀ ਸੀ। ਮੇਜਰ ਮੋਟਰ ਤੇ ਨਹਾ ਕੇ ਆਇਆ ਹੀ ਸੀ, ਹਜੇ ਮੰਜੇ ਤੇ ਵੀ ਨਹੀਂ ਬੈਠਾ ਸੀ ਕਿ ਉਸਨੂੰ ਸਿਰ ਤੇ ਰੋਟੀ ਲਈ ਆਉਂਦੀ ਦੀਪੀ ਦਿਖਾਈ ਦਿੱਤੀ। ਉਸਨੂੰ ਲੱਗਿਆ ਕਿ ਇਹ ਉਸਦਾ ਭਰਮ ਹੈ, ਇਸ ਲਈ ਉਸਨੇ ਆਪਣੀ ਬਾਂਹ ਤੇ ਜ਼ੋਰ ਦੀ ਚੁੰਡੀ ਵੱਢੀ। ਜਦੋਂ ਦਰਦ ਹੋਇਆ ਤਾਂ ਉਸਨੂੰ ਅਹਿਸਾਸ ਹੋਇਆ ਕਿ ਨਹੀਂ, ਇਹ ਤਾਂ ਦੀਪੀ ਹੀ ਆ। ਜਦੋਂ ਵਹਿਮ ਦੂਰ ਹੋ ਗਿਆ ਤਾਂ ਉਸਦਾ ਦਿਲ ਧੱਕ-ਧੱਕ ਕਰਨ ਲੱਗਾ, ਸਾਹ ਤੇਜ਼ ਚੱਲਣ ਲੱਗੇ। ਦੀਪੀ ਬਿਲਕੁਲ ਕੋਲ ਆ ਗਈ ਸੀ। ਉਸਨੇ ਰੋਟੀ ਮੰਜੇ ਤੇ ਰੱਖ ਦਿੱਤੀ ਸੀ। ਫਿਰ ਖੜੀ ਹੋ ਕੇ ਮੇਜਰ ਵੱਲ ਦੇਖਣ ਲੱਗੀ। ਉਹ ਕਹਿਣ ਲੱਗਾ, ਤੂੰ ਤਾਂ ਕਦੇ ਵਾਪਸ ਨਾ ਆਉਣ ਦੇ ਲਈ ਗਈ ਸੀ ਨਾ? ਦੀਪੀ ਉਸ ਦੀਆਂ ਅੱਖਾਂ ਵਿੱਚ ਦੇਖਦਿਆਂ ਹੋਇਆਂ ਕਹਿਣ ਲੱਗੀ, ਮੇਰੇ ਕੁਝ ਸਵਾਲਾਂ ਦੇ ਜਵਾਬ ਅਧੂਰੇ ਰਹਿ ਗਏ ਸੀ, ਉਹੀ ਪੁੱਛਣ ਦੇ ਲਈ ਵਾਪਸ ਆਈ ਹਾਂ। ਮੇਜਰ ਨੇ ਪੁੱਛਿਆ, ਕਿਹੜੇ ਸਵਾਲ? ਦੀਪੀ ਕਹਿਣ ਲੱਗੀ, ਕੀ ਤੇਰੇ ਦਿਲ ਵਿੱਚ ਮੇਰੇ ਲਈ ਥੋੜਾ ਬਹੁਤ ਪਿਆਰ ਹੈ? ਉਹ ਕਹਿਣ ਲੱਗਾ, ਪਤਾ ਨਹੀਂ। ਦੀਪੀ ਨੇ ਫਿਰ ਪੁੱਛਿਆ, ਠੀਕ ਹੈ ਨਾ ਦੱਸ, ਪਰ ਇੰਨਾ ਤਾਂ ਦੱਸ ਦੇ ਕਿ ਮੈਂ ਤੇਰੀਆਂ ਨਜ਼ਰਾਂ ਵਿੱਚ ਚਰਿੱਤਰਹੀਣ ਹਾਂ। ਉਹ ਚੁੱਪ ਕਰ ਗਿਆ। ਦੀਪੀ ਅੱਖਾਂ ਵਿੱਚ ਹੰਝੂ ਲਈ ਖੜੀ ਸੀ। ਕਹਿਣ ਲੱਗੀ, ਰੱਬ ਦਾ ਵਾਸਤਾ ਇਸ ਤਰ੍ਹਾਂ ਚੁੱਪ ਨਾ ਰਹਿ, ਜੋ ਵੀ ਤੇਰੇ ਮਨ ਵਿੱਚ ਹੈ ਕਹਿ ਦੇ। ਮੇਜਰ ਨੇ ਜਵਾਬ ਦਿੱਤਾ, ਨਹੀਂ, ਬਿਲਕੁਲ ਨਹੀਂ, ਤੂੰ ਮੇਰੀ ਨਜ਼ਰ ਵਿੱਚ ਇੱਕ ਪਵਿੱਤਰ ਔਰਤ ਆ। ਇੰਨਾ ਸੁਣਦੇ ਹੀ ਉਹ ਰੋਣ ਲੱਗੀ। ਉਸਦੇ ਪੈਰਾਂ ਵਿੱਚ ਬੈਠਦੇ ਹੋਏ ਕਹਿਣ ਲੱਗੀ, ਮਾਫ਼ ਕਰ ਦੇ, ਝੱਲੀ ਆਂ, ਨਾਦਾਨ ਆਂ, ਚੰਗੇ ਬੁਰੇ ਦੀ ਸਮਝ ਨਹੀਂ। ਜਵਾਨੀ ਕਮਬਖਤ ਵਿਚਾਰਾਂ ਦਾ ਤੂਫਾਨ ਲੈ ਕੇ ਆਈ ਸੀ, ਉਸੇ ਵਿੱਚ ਹੀ ਭਟਕ ਗਈ। ਪਰ ਤੈਨੂੰ ਮਿਲਣ ਤੋਂ ਬਾਅਦ ਪਤਾ ਲੱਗ ਗਿਆ ਕਿ ਉਹ ਪਿਆਰ ਨਹੀਂ ਸੀ, ਉਹ ਸਿਰਫ ਇੱਕ ਭਟਕਣਾ ਸੀ। ਪਿਆਰ ਤਾਂ ਮੈਨੂੰ ਤੇਰੇ ਨਾਲ ਹੋ ਗਿਆ, ਜਿਸ ਵਿੱਚ ਇੱਕ ਮਿੱਠਾ ਜਿਹਾ ਦਰਦ ਹੈ, ਇੱਕ ਉਮੀਦਾਂ ਦੀ ਮੁਸਕਾਨ ਹੈ, ਇੱਕ ਰੂਹ ਦਾ ਸਕੂਨ ਹੈ। ਮੇਜਰ ਮੰਜੇ ਤੇ ਬੈਠਦਾ ਹੋਇਆ ਕਹਿਣ ਲੱਗਾ, ਇੱਕ ਗੱਲ ਕਹਾਂ? ਉਹ ਉਸਦੇ ਕੋਲ ਹੀ ਜ਼ਮੀਨ ਤੇ ਬੈਠਦੀ ਹੋਈ ਉਸਦਾ ਗੋਡਾ ਫੜ ਕੇ ਨੇੜੇ ਖਿਸਕਦਿਆਂ ਹੋਇਆਂ ਕਹਿਣ ਲੱਗੀ, ਹਾਂ ਦੱਸ। ਤਾਂ ਮੇਜਰ ਨੇ ਕਿਹਾ, ਜਿਸ ਦਿਨ ਤੂੰ ਗਈ ਸੀ ਉਸ ਰਾਤ ਮੈਨੂੰ ਨੀਂਦ ਨਹੀਂ ਆਈ। ਇਸ ਤਰ੍ਹਾਂ ਲੱਗਿਆ ਕਿ ਕਾਲਜੇ ਵਿੱਚੋਂ ਕਿਸੇ ਨੇ ਰੁੱਗ ਭਰ ਲਿਆ ਹੋਵੇ। ਮੈਂ ਰਾਤ ਨੂੰ ਉੱਠ ਕੇ ਖੇਤਾਂ ਵੱਲ ਆ ਗਿਆ ਸੀ, ਫਿਰ ਵਾਪਸ ਗਿਆ ਹੀ ਨਹੀਂ, ਇੱਥੇ ਹੀ ਆ। ਇੰਨਾ ਸੁਣਦਿਆਂ ਹੀ ਉਹ ਉਸਦੇ ਗੋਡੇ ਤੇ ਸਿਰ ਰੱਖ ਕੇ ਸਿਸਕੀਆਂ ਲੈਣ ਲੱਗੀ ਤੇ ਕਹਿਣ ਲੱਗੀ, ਤੁਸੀਂ ਮੈਨੂੰ ਰੋਕਿਆ ਕਿਉਂ ਨਹੀਂ? ਉਹ ਉਦਾਸ ਹੋ ਕੇ ਕਹਿਣ ਲੱਗਾ, ਮੈਨੂੰ ਅੱਧੀ ਅਧੂਰੀ ਦੀਪੀ ਨਹੀਂ ਚਾਹੀਦੀ ਸੀ, ਮੈਨੂੰ ਪੂਰੀ ਦੀਪੀ ਚਾਹੀਦੀ ਸੀ। ਮੈਂ ਪਹਿਲਾਂ ਤੇਰੇ ਸੋਹਣੇ ਜਿਹੇ ਦਿਲ ਦੇ ਨਾਲ ਰਹਿਣਾ ਚਾਹੁੰਦਾ ਸੀ। ਦੀਪੀ ਹੌਂਕੇ ਲੈਂਦਿਆਂ ਕਹਿਣ ਲੱਗੀ, ਹੁਣ ਮੈਂ ਪੂਰੀ ਤਰ੍ਹਾਂ ਤੇਰੀ ਹੋ ਕੇ ਆਈ ਹਾਂ। ਉਸ ਗੰਦਗੀ ਨੂੰ ਪੂਰੀ ਤਰ੍ਹਾਂ ਬਾਹਰ ਕੱਢ ਕੇ ਆਈ ਹਾਂ ਜੋ ਬਚਪਨੇ ਵਿੱਚ ਮੇਰੇ ਦਿਲ ਅੰਦਰ ਵੜ ਗਈ ਸੀ। ਤਿੰਨ ਦਿਨ ਤੇਰੇ ਤੋਂ ਦੂਰ ਕੀ ਰਹੀ, ਕੁਝ ਵੀ ਚੰਗਾ ਨਹੀਂ ਲੱਗਿਆ। ਜਦੋਂ ਦਿਲ ਘਬਰਾਉਣ ਲੱਗਿਆ ਤਾਂ ਵਾਪਸ ਆ ਗਈ। ਫਿਰ ਉਹ ਦੋਨੋਂ ਖੜੇ ਹੋ ਕੇ ਇੱਕ ਦੂਜੇ ਦੇ ਗਲ ਲੱਗ ਗਏ ਸੀ। ਹਨੇਰਾ ਹੋ ਗਿਆ ਸੀ। ਮਾਰਚ ਦੇ ਮਹੀਨੇ ਦੀ ਸੁਹਾਵਣੀ ਰਾਤ ਸ਼ੁਰੂ ਹੋ ਚੁੱਕੀ ਸੀ ਤੇ ਖੁੱਲੇ ਅਸਮਾਨ ਦੇ ਹੇਠਾਂ ਦੋ ਆਤਮਾਵਾਂ ਮਿਲ ਰਹੀਆਂ ਸੀ, ਜਿਨ੍ਹਾਂ ਨੂੰ ਦੇਖ ਕੇ ਖੇਤਾਂ ਵਿੱਚ ਖੜੀ ਫਸਲ ਵੀ ਲਹਿ ਲਹਾ ਕੇ ਇੱਕ ਦੂਜੇ ਦੇ ਗਲੇ ਮਿਲਣ ਲੱਗੀ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਦੀਪੀ ਨੂੰ ਤਾਂ ਇੱਕ ਵੱਡੇ ਦਿਲ ਵਾਲਾ ਪਤੀ ਮਿਲ ਗਿਆ ਸੀ, ਜਿਸ ਨੇ ਉਸਦੇ ਸਾਰੇ ਗੁਨਾਹ ਮਾਫ ਕਰ ਦਿੱਤੇ ਸੀ। ਇਹ ਉਮਰ ਹੀ ਅਜਿਹੀ ਹੁੰਦੀ ਹੈ, ਕਈ ਵਾਰ ਇਨਸਾਨ ਭਟਕ ਜਾਂਦਾ, ਪਰ ਉਸ ਗੁਨਾਹ ਨੂੰ ਸਾਰੀ ਉਮਰ ਲਈ ਉਸ ਤੇ ਥੋਪ ਦੇਣਾ ਚੰਗੀ ਗੱਲ ਨਹੀਂ।
ਸੋ ਮੇਜਰ ਨੇ ਦੀਪੀ ਨੂੰ ਸਹੀ ਰਸਤੇ ਤੇ ਲੈ ਆਂਦਾ ਸੀ। ਤੁਹਾਨੂੰ ਕਿਵੇਂ ਲੱਗਿਆ ਮੇਜਰ ਦਾ ਇਹ ਫੈਸਲਾ? ਆਪਣੇ ਵਿਚਾਰ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਸੇ ਤਰ੍ਹਾਂ ਦੀਆਂ ਵੱਖਰੀਆਂ ਜਿਹੀਆਂ ਕਹਾਣੀਆਂ ਤੁਹਾਡੇ ਤੱਕ ਹਰ ਰੋਜ਼ ਪਹੁੰਚਦੀਆਂ ਰਹਿਣ। ਪੂਰੀ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ।